ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ ਦੇ ਵਿੱਚ ਅੱਜ 9 ਤਰੀਕ ਹੋ ਗਈ ਹੈ ਜੀ, 9 ਸਤੰਬਰ। ਤਾਂ ਸੂਰਜ ਨੇ ਆਪਣੀ ਦਸਤਕ ਦੇ ਦਿੱਤੀ ਆ। ਅੱਜ ਤਾਰਲੀ ਹੋਈ ਚੜ੍ਹ ਗਿਆ ਆ। ਮਹਾਰਾਜ ਕਰੇ ਹੁਣ ਇਦਾਂ ਦੇ ਦਿਨ ਲੱਗਣ ਲੱਗ ਪੈਣ ਵਧੀਆ। ਜਿਹੜਾ ਸਲਾਬਾ ਸਲੂਬਾ ਜਿਹਾ, ਇਹ ਤਾਂ ਦਿਨਾਂ 'ਚ ਹੀ ਫੇਰ ਉੜ ਜਾਣਾ, ਹਜੇ ਧੁੱਪ ਬੜੀ ਤੇਜ਼ ਹੁੰਦੀ ਆ। ਜਿਹੜੇ ਇਲਾਕਿਆਂ ਦੇ ਵਿੱਚ ਪਾਣੀ ਪੂਣੀ ਖੜ੍ਹਾ, ਉਹ ਵੀ ਥੱਲੇ ਹੋਵੇ, ਡਾਊਨ ਹੋਵੇ। ਅੱਜ ਬਹੁਤ ਵਧੀਆ ਦਿਨ ਲੱਗਾ ਆ, ਕੱਲ੍ਹ ਵੀ ਵਧੀਆ ਹੀ ਲੱਗ ਗਿਆ ਸੀਗਾ। ਐਦਾਂ ਦੇ ਬਸ 10-15 ਦਿਨ ਲੱਗੇ, ਉਹ ਕੰਮ ਸੈੱਟ ਹੋ ਜਾਣਾ ਆ। ਪਾਲਕ ਹੈਗੀ ਭਰਾਵਾ? ਸਾਰੀ ਮੰਡੀ ਮੈਂ ਜਿੱਦਾਂ ਆਏ ਆ, ਕਿਤੇਓਂ ਨਹੀਂ ਮਿਲੀ। ਲਾਸਟ ਦੁਕਾਨ ਤੇ ਆ। ਦੇਖੋ, ਲਾਸਟ ਦੁਕਾਨ ਆ ਮੈਂ ਕਹਿੰਦਾ ਤੁਹਾਡੀ। ਕਿੰਨੇ ਦੀ ਆ ਗੁੱਛੀ?
60 ਰੁਪਏ ਦੀ।
ਹਾਲ ਤਾਂ ਸਿੱਧੀ ਕਰ। ਕੱਢ ਤਾਂ ਵਧੀਆ ਹੀ ਆ, ਦੋ ਕੱਢ ਦੇ, ਦੋ ਕੱਢ। ਨਹੀਂ, ਆ ਮੀਂਹ ਦਾ ਅਸਰ ਪਿਆ ਇੰਨਾ, ਮੀਂਹ ਦਾ ਅਸਰ ਪਿਆ।
ਇਹ ਮੀਂਹ ਦੇ ਨਾਲ ਹੈ ਜੀ। ਇਹ ਜਿਹੜਾ ਮੀਂਹ ਪਿਆ, ਸਾਰੀ ਫਸਲ ਖਰਾਬ ਹੋ ਗਈ ਹੁਣ।
ਮਹਿੰਗੀ ਬਹੁਤ ਹੋ ਗਈ ਹੈ।
ਮਹਿੰਗੀ ਹੈ, ਪਹਿਲੇ 20 ਰੁਪਏ, 30 ਰੁਪਏ ਵਿਕਦੀ ਸੀ, ਹੁਣ 60 ਰੁਪਏ ਵਿਕਦੀ। 100 ਰੁਪਏ ਕਿਲੋ ਵਿਕ ਗਈ ਜੀ ਪਾਲਕ।
ਇਹ ਅੱਧਾ ਕਿਲੋ ਦੀ ਹੁੰਦੀ ਹੈ ਗੁੱਠੀ?
600-700 ਗ੍ਰਾਮ ਦੀ ਹੁੰਦੀ।
ਆ ਸਾਗ ਆ। ਇਹ ਕਿੱਧਰੋਂ ਆਏ ਆ?
ਇਹ ਲੋਕਲ ਹੈ ਇੱਥੇ ਦਾ।
ਬਾਥੂ। ਕਿਤੇ ਹੀ ਉੱਚੇ ਥਾਂ ਤੇ ਭਾਵੇਂ ਵਸਿਆ ਹੋਊਗਾ ਇਹ ਤਾਂ।
ਇਹ ਚਲਾਈ ਹੈ, ਆਹ ਧਨੀਆ ਹੈ, ਉਹ ਬਾਥੂ ਹੈ।
ਆ ਮੂਲੀ 'ਚ ਵੀ ਉਹ ਗੱਲ ਨਹੀਂ ਰਹਿ ਗਈ ਹੈ ਨਾ, ਸੁੱਕੀਆਂ ਪਈਆਂ ਇਹ ਤਾਂ ਪਾਣੀ ਕਰਕੇ।
ਪਾਣੀ ਕਰਕੇ, ਹੁਣ ਪਾਣੀ ਭਰਿਆ ਹੈ ਖੇਤਾਂ 'ਚ।
ਅਬ ਲਾਸਟ ਮੈਨੂੰ ਉਹਨੇ ਕਿਹਾ, ਕਹਿੰਦੇ ਵੀ ਤੇਰੀ ਦੁਕਾਨ ਤੋਂ ਹੀ ਮਿਲਣੀ ਆ ਪਾਲਕ। ਸਬਜ਼ੀਆਂ ਤੇ ਮੀਂਹ ਦਾ ਅਸਰ ਬਹੁਤ ਪਿਆ ਜੀ। ਆਹ ਨਵੇਂ ਸ਼ਹਿਰ ਮੰਡੀ ਦੇ ਵਿੱਚ ਆ, ਇੱਕ ਲਾਸਟ ਤੇ ਆ ਕੇ ਪਾਲਕ ਪਈ ਸੀ ਉਹਦੇ ਕੋਲ। ਸਾਰੀ ਮੰਡੀ ਦੇ ਵਿੱਚੋਂ ਮੈਨੂੰ ਪਾਲਕ ਨਹੀਂ ਮਿਲੀ, ਚਾਹੀਦੀ ਜ਼ਰੂਰੀ ਸੀਗੀ। ਸਬਜ਼ੀਆਂ ਬਹੁਤ ਮਹਿੰਗੀਆਂ ਹੋ ਗਈਆਂ, ਉੱਦਾਂ ਵੀ ਉਹ ਗੱਲਬਾਤ ਰਹੀ ਨਹੀਂ ਜਿੱਦਾਂ ਪਾਣੀ ਖੜ੍ਹਾ ਹੋਣ ਦੇ ਨਾਲ ਨਾ, ਖੇਤਾਂ ਦੇ ਵਿੱਚ ਪਾਣੀ ਜਦੋਂ ਗਰਮ ਹੋ ਜਾਂਦਾ ਆ, ਉਹਦੇ ਨਾਲ ਫਿਰ ਸਬਜ਼ੀ ਮੁਰਝਾਈ ਮੁਰਝਾਈ ਪਈ ਆ ਸਾਰੀ। ਜਿੱਦਾਂ ਖੀਰੇ ਜਦੋਂ ਦੇਖੇ ਮੈਂ ਸੀਡਲੈਸ, ਉਹ ਵੀ ਮੁਰਝਾਏ ਪਏ ਆ, ਜਦੋਂ ਧੁੱਪ ਦੇ ਵਿੱਚ 3-4 ਦਿਨ ਪਏ ਆ। ਉਹ ਕਹਿੰਦਾ ਉਹਦੇ ਹੀ ਇਦਾਂ ਦੇ ਆ। ਸਾਰੀ ਮੰਡੀ ਚੋਂ ਮੈਂ ਸਿਰੇ ਤੋਂ ਜਾ ਕੇ ਲੈ ਕੇ ਆਇਆ ਆ, ਪਾਲਕ ਹੀ ਹੈ ਨਹੀਂ ਸੀ। ਬਹੁਤੀਆਂ ਸਬਜ਼ੀਆਂ ਹੈ ਨਹੀਂ ਗੀਆਂ ਜਿੱਦਾਂ। ਬੱਸ ਦੀ ਗੱਲ ਨਹੀਂ, ਟੁੱਟਦੀ ਵੀ ਹੈ ਨਹੀਂ, ਲੇਬਰ ਤੋਂ ਵੀ ਟੁੱਟਦੀ ਨਹੀਂ ਇਦਾਂ ਦੇ ਗਿੱਲੇ 'ਚ, ਗਾਰੇ 'ਚ।
ਦਿਖਾਲ ਤਾਂ। ਵਧੀਆ ਪਾ ਦੇ। ਆਹ ਆ ਜੀ ਖੀਰੇ ਇੱਥੇ ਇਹਦੇ ਕੋਲ ਪਏ ਥੋੜ੍ਹੇ ਜਿਹੇ ਵਧੀਆ। ਨਹੀਂ ਤਾਂ ਸਬਜ਼ੀ ਦੇ ਹਾਲਾਤ ਵੀ ਹੁਣ ਇਦਾਂ ਦੇ ਹੀ ਹੋਏ ਪਏ ਆ। ਆ ਬੈਂਗਣੀ ਕਿੱਦਾਂ ਹੈ?
ਬੈਂਗਣੀ ਭਾਈ 80 ਰੁਪਏ ਕਿਲੋ ਹੈ।
ਭਿੰਡੀ?
ਭਿੰਡੀ ਵੀ 80 ਰੁਪਏ।
ਬਹੁਤ ਮਹਿੰਗੀ ਹੋ ਗਈ ਆ ਮੀਂਹ ਕਰਕੇ ਹੀ।
ਮੀਂਹ ਕਰਕੇ ਮਹਿੰਗੀ ਹੋਈ, ਪਿੱਛੋਂ ਸੌਦਾ ਨਹੀਂ ਆਂਦਾ ਪਿਆ ਪਹਾੜਾਂ ਤੋਂ।
ਨਹੀਂ, ਇਹ ਸਾਰੇ ਪਹਾੜਾਂ ਦੀ ਸਬਜ਼ੀ ਆ, ਲੋਕਲ ਤਾਂ ਹੁਣ ਰਹੀ ਨਹੀਂ ਹੋਣੀ।
ਹੈ ਹੀ ਨਹੀਂ ਭਾਜੀ, ਪਹਾੜਾਂ ਤੋਂ ਆਉਂਦੀ ਸਾਰੀ ਸਬਜ਼ੀ।
ਅੱਛਾ, ਅਜੇ ਤਾਂ ਬਹੁਤ ਟਾਈਮ ਪਿਆ ਫਿਰ ਆਪਣੀ ਸਿਆਲੂ ਆਉਣ ਦੇ ਵਿੱਚ।
ਹਾਂਜੀ, ਹਾਂਜੀ। ਨਾ ਭਾਈ, ਹੁਣ ਰਸਤੇ ਖੁੱਲ ਜਾਣੇ, ਫਿਰ ਸਮਾਨ ਆਣੇ ਸ਼ੁਰੂ ਹੋ ਜਾਣੇ ਫਿਰ ਹੁਣੇ ਸਭ।
ਸਹੀ ਹੈ।
ਜਦ ਤੱਕ ਹਫ਼ਤਾ ਧੁੱਪ ਨਹੀਂ ਹੋਣੀ, ਤਦ ਤੱਕ ਭਾਈ ਸਬਜ਼ੀਆਂ ਏਦਾਂ ਹੀ ਰਹਿਣੀਆਂ।
ਆਹੋ, ਉੱਧਰ ਬਹੁਤ ਪਹਾੜ ਪਹੂੜ ਡਿੱਗੇ ਵਾ, ਤਾਂ ਨਹੀਂ ਆਉਂਦੀ ਹੋਣੀ।
ਪਾਲਕ ਵੀ ਘੱਟੋ ਘੱਟ 100 ਰੁਪਏ ਦੀ ਗੁੱਛੀ ਆ।
ਹੈਂ?
ਪਾਲਕ ਵੀ 100 ਰੁਪਏ।
ਆ 60 ਰੁਪਏ ਦੀ ਗੁੱਛੀ ਮਿਲੀ ਆ ਮੈਨੂੰ, ਨਿੱਕੀ ਜਿਹੀ ਗੁੱਛੀ ਆ ਨਾਲੇ, ਜਿਹੜੀ 20-25 ਰੁਪਏ ਨੂੰ ਸੀਗੀ।
ਉਹ ਕਿਲੋ 1.5 ਕਿਲੋ 100 ਰੁਪਏ ਦੀ ਗੁੱਛੀ ਵਿਕੀ ਆ।
ਆਹੋ, ਦੱਸਦਾ ਸੀਗਾ, ਕਹਿੰਦਾ 100 ਰੁਪਏ ਕਿਲੋ ਤੱਕ ਵਿਕ ਗਈ ਆ। ਚੱਲ, ਮਹਾਰਾਜ ਭਲੀ ਕਰੂਗਾ, ਥੋੜ੍ਹੇ ਦਿਨਾਂ ਦੇ ਵਿੱਚ ਹੀ ਹੋ ਜਾਣਾ ਸਹੀ। ਅੱਜ ਫੋਨ ਕਰਕੇ ਪੁੱਛਿਆ ਜੀ ਉੱਧਰ ਬੰਨ੍ਹ ਤੇ, ਹਾਲਾਤ ਬਿਲਕੁਲ ਠੀਕ ਠਾਕ ਆ। ਨਵਾਂ ਸ਼ਹਿਰ 'ਚ ਜਿਹੜੇ ਦੋਏ ਬੰਨ੍ਹ ਹੋਏ ਸੀ, ਤਾਜੋਵਾਲ ਤਾਂ ਧੈਂਗੜਪੁਰ, ਥੋੜ੍ਹੇ ਬਹੁਤੇ ਜਿੱਦਾਂ ਸੇਵਾਦਾਰ ਆਏ ਆ ਬਸ। ਬਾਕੀ ਹੁਣ ਵੀ ਆਪਣੇ ਘਰੇਲੂ ਕੰਮਾਂ ਦੇ ਵਿੱਚ ਵੀ ਸਾਰੇ ਮਾੜਾ ਮੋਟਾ ਆਪਣਾ ਲੱਗੇ ਆ ਹੁਣ ਕਰਨ, ਜੋ ਜੋ ਸੀਗਾ। ਕਈ ਦਿਨ ਲੱਗ ਗਏ ਉੱਧਰ ਵੀ ਸਾਰਿਆਂ ਦੇ। ਚਲੋ ਕਰਨੇ ਵੀ ਚਾਹੀਦੇ, ਉਹ ਵੀ ਜ਼ਰੂਰੀ ਸੀ ਤਾਂ ਉਹ ਵੀ ਉਨੇ ਦਾ ਜ਼ਰੂਰੀ ਸੀਗਾ। ਮੈਂ ਵੀ ਅੱਜ ਫਗਵਾੜੇ ਨੂੰ ਜਾ ਰਿਹਾ, ਕੋਈ ਕੰਮ ਸੀਗਾ। ਤਾਂ ਕਹਿੰਦੇ ਵੀ ਮਾਨ ਸਰਕਾਰ ਨੇ ਬੜੇ ਤਕੜੇ, ਕਹਿੰਦੇ ਵੀ ਸਕੀਮਾਂ ਲਿਆਂਦੀਆਂ ਆ ਹੜ੍ਹ ਪੀੜਤਾਂ ਲਈ। ਇੱਕ ਤਾਂ ਸਕੀਮ ਸੁਣ ਕੇ ਹੈਰਾਨ ਆ ਬੰਦੇ, ਕਹਿੰਦੇ ਵੀ ਜਿਸ ਕਾ ਖੇਤ ਉਸ ਕੀ ਰੇਤ। ਕਹਿੰਦਾ ਰੇਤ ਜਿੰਨੀ ਅਗਲੇ ਨੂੰ ਘਰ ਲੋੜ ਆ, ਉਹ ਵੀ ਵਰਤ ਸਕਦਾ ਤਾਂ ਵੇਚ ਵੀ ਸਕਦਾ। ਮਾਨ ਸਾਹਿਬ, ਘਰ ਰੇਤ ਕੀ ਕਰਨੀ ਆ? ਜਿਨ੍ਹਾਂ ਦੇ ਕੋਲ ਪੈਸਾ ਹੀ ਨਹੀਂ ਰਹਿ ਗਿਆ, ਜਿਨ੍ਹਾਂ ਕੋਲ ਕੁਛ ਵੀ ਨਹੀਂ ਰਹਿ ਗਿਆ, ਉਹਨੇ ਰੇਤ ਕੀ ਕਰਨੀ ਆ? ਘਰ ਲਿਆ ਕੇ ਢੇਰ ਲਾਉਣੇ ਆ। ਕਹਿੰਦੇ ਰੇਤ ਵੇਚ ਸਕਦੇ ਆ। 3000 ਪਿੰਡ ਦੇ ਵਿੱਚ ਰੇਤ ਪਈ ਆ ਉੱਧਰ। ਕਿੱਥੋਂ ਕਿੱਥੋਂ ਲੈ ਆਊਗਾ ਬੰਦਾ ਰੇਤਾ ਜਾ ਕੇ? ਕਿੰਨੀ ਕੁ ਵਿਕ ਜਾਊਗੀ? ਉੱਪਰੋਂ ਕਹਿੰਦੇ ਆ 6 ਮਹੀਨੇ ਜਿਹੜੀ ਆ ਬੈਂਕਾਂ ਦੀਆਂ, ਜ਼ਿਮੀਂਦਾਰਾਂ ਨੂੰ ਕੋਆਪਰੇਟ ਜਿਹੜੀਆਂ ਬੈਂਕਾਂ ਹੁੰਦੀਆਂ, ਸੁਸਾਇਟੀਆਂ ਵੀ, ਉਹਨਾਂ ਦੀ ਕਿਸ਼ਤ ਨਹੀਂ, ਕਹਿੰਦੇ 6 ਮਹੀਨੇ ਨਹੀਂ ਤੁਸੀਂ ਦੇਣੀ।
ਮਹਾਰਾਜ, ਉਹਨਾਂ ਇਲਾਕਿਆਂ ਦੇ ਵਿੱਚ ਅਗਲੇ 6 ਮਹੀਨੇ ਤਾਂ ਫਸਲ ਹੀ ਨਹੀਂ ਬੀਜ ਹੋਣੀ, ਜਿੱਥੋਂ ਰੇਤਾ ਗਾਰ ਚੱਕਿਆ ਜਾਣਾ ਨਾ। ਉਹ ਮੰਨ ਲਓ ਜੂਨ ਦੇ ਵਿੱਚ, ਮਈ ਦੇ ਵਿੱਚ ਕਣਕਾਂ ਦੇ ਪੈਸੇ ਆ ਗਏ, ਉਹ ਮਈ 6 ਮਹੀਨੇ ਤਾਂ ਉੱਦਾਂ ਹੀ ਉੱਥੋਂ ਕਲੀਅਰ ਹੋਣ ਨੂੰ ਲੱਗ ਜਾਣੇ ਆ। ਕਿਸ਼ਤ ਉਹਨੇ ਕਾਹਦੀ ਦੇਣੀ ਆ, ਕਾਹਦੇ ਪੱਲਿਓਂ ਦੇਣੀ ਆ? ਜਿਹੜੇ ਬੰਦੇ ਦੇ ਹੁਣ ਪੰਜ ਖੇਤ ਆ, ਉਹ ਦੋ ਡਰੰਮ ਤਾਂ ਦਾਣਿਆਂ ਦੇ ਘਰ ਰੱਖਦਾ ਹੀ ਆ 20 ਕੁਆਂਟਲ। ਜੇ ਉਹ ਲੱਖ 1.25 ਲੱਖ ਦੀ ਕਣਕ ਵੇਚੂਗਾ ਵੀ, ਉਹ ਕਿਸ਼ਤ ਤੁਹਾਨੂੰ ਕਿੱਥੋਂ ਦਊਗਾ? ਤਾਂ ਅਗਲੀ ਫਸਲ ਜਿਹੜੀ ਆ ਉਹਦੇ ਲਈ ਖਰਚਾ ਕਿੱਥੋਂ ਕਰੂਗਾ? ਜਿਹੜੀ ਰੇਤ ਚੁਕਾਉਣੀ ਆ ਉਹਦਾ ਖਰਚਾ, ਕਿੰਨੇ ਕੁ ਦੀ ਵਿਕ ਜਾਊਗੀ ਕਿਤੇ, ਕਿਹਨੇ ਖਰੀਦ ਲੈਣੀ ਆ ਇੰਨੀ, ਕਿੱਥੇ ਲੋਕਾਂ ਨੇ ਭਰਤੀਆਂ ਪਵਾ ਲੈਣੀਆਂ ਰੇਤੇ ਦੀਆਂ? ਠੀਕ ਹੋ ਕੇ ਕੋਈ ਸਹੀ ਜਿਹਾ ਐਲਾਨ ਕਰੋ। ਅੱਜ ਕਹਿੰਦੇ ਮੋਦੀ ਵੀ ਆ ਰਿਹਾ ਆ ਗੁਰਦਾਸਪੁਰ। ਆਸਾਂ ਤਾਂ ਬੜੀਆਂ ਆ ਪੰਜਾਬੀਆਂ ਨੂੰ ਵੀ ਕੋਈ ਵੱਡਾ ਪੈਕੇਜ ਮਿਲੂਗਾ। ਬਾਕੀ ਹੁਣ ਦੇਖਦੇ ਆ ਵੀ ਕੀ ਹੁੰਦਾ ਆ। ਜਿਹੜੇ ਇਲਾਕਿਆਂ ਦੇ ਵਿੱਚ ਠੀਕ ਆ, ਮੰਨ ਲਓ ਫਸਲਵਾੜੀ ਖੜੀ ਆ, ਉਹ ਤਾਂ ਮੰਨ ਲਓ ਉਹਨਾਂ ਨੂੰ ਤਾਂ ਤੁਸੀਂ ਨਾ ਕਰੋ ਨਾ ਵੀ ਜ਼ਿਮੀਂਦਾਰਾਂ ਨੂੰ ਕਿਸ਼ਤ ਨਾ ਦੇਣੀ ਪਊਗੀ, ਉਹ ਤਾਂ ਇਸ ਵਾਰ ਵੀ ਦੇ ਦੇਣ, ਠੀਕ ਆ। ਜਿਹੜਾ ਹੁਣ 3-4 ਹਜ਼ਾਰ ਪਿੰਡ ਡੁੱਬਿਆ ਪਿਆ, ਉਹਨਾਂ ਲਈ ਤਾਂ ਕੋਈ ਠੋਸ ਜਿਹਾ ਕਦਮ ਚੱਕੋ ਹਨਾ। ਉਹਨਾਂ ਨੂੰ ਤਾਂ ਨਾ ਕਹੋ ਵੀ 6 ਮਹੀਨੇ ਬਾਅਦ ਕਿਸ਼ਤ, 6 ਮਹੀਨੇ ਬਾਅਦ ਕਿਸ਼ਤ ਉਹ ਕਿੱਥੋਂ ਦੇ ਲੋਗੇ? 6 ਮਹੀਨੇ ਬਾਅਦ ਤਾਂ ਉਹਨਾਂ ਦੀਆਂ ਫਸਲਾਂ ਹੀ ਨਹੀਂ ਬੀਜੀਆਂ ਜਾਣੀਆਂ। ਬਹੁਤੇ ਇਲਾਕੇ ਤਾਂ ਇਦਾਂ ਦੇ ਆ, ਦੇਖਿਓ, ਕਣਕਾਂ ਨਹੀਂ ਬੀਜੀਆਂ ਜਾਣੀਆਂ। ਅਗਰ ਰੇਤੇ ਦੇ ਉੱਪਰ ਜਿੱਥੇ ਰੇਤਾ ਆਇਆ, ਕਣਕ ਬੀਜਦੇ ਵੀ ਆ, ਉਹ ਰੇਤੇ ਦੇ ਉੱਪਰੋਂ ਕਣਕ ਕਿੰਨੀ ਨਿਕਲ ਆਊਗੀ ਪੰਜਾਂ ਖੇਤਾਂ ਚੋਂ? ਘਰ ਖਾਣ ਜੋਗੀ ਨਹੀਂ ਨਿਕਲਣੀ ਹੈਗੀ। ਹਸਪੀਟਲ ਤੋਂ ਆਓ, ਘਰ ਆ ਕੇ ਸੋਚੋ ਪੰਜਾਬ ਬਾਰੇ, ਉਹ ਜਿਹੜਾ 3-4 ਹਜ਼ਾਰ ਪਿੰਡ ਡੁੱਬਿਆ ਆ, ਖਾਸ ਕਰਕੇ ਉਹਦੇ ਬਾਰੇ ਸੋਚੋ। ਬਾਕੀ ਤਾਂ ਪੰਜਾਬੀਆਂ ਨੇ ਪੰਜਾਬੀਆਂ ਦੀ ਬਾਂਹ ਫੜੀ ਜਾਂਦੇ ਆ, ਉਸ ਇਲਾਕੇ ਬਾਰੇ ਜ਼ਿਆਦਾ ਸੋਚੋ। ਉਹਨਾਂ ਲਈ ਕੋਈ ਵੱਡਾ ਰਾਹਤ ਪੈਕੇਜ ਆਪਣੇ ਬਜਟ ਵਿੱਚ ਲਿਆਓ, ਉਹਨਾਂ ਨੂੰ ਵੀ ਸੁੱਖ ਦਾ ਸਾਹ ਆਵੇ ਜਿਹੜੇ ਘਰੋਂ ਬੇਘਰ ਹੋਏ ਹੋ ਆ। ਤੁਸੀਂ ਕਹਿੰਦੇ ਆ ਸਾਰਿਆਂ ਨੂੰ ਹੱਥੋਂ ਹੱਥੀ ਅਸੀਂ ਆਪ ਜਾ ਕੇ ਚੈੱਕ ਫੜਾ ਕੇ ਆਉਣੇ ਆ। ਇਹ ਹੁਣ ਤੱਕ ਦਾ 20,000 ਸਭ ਤੋਂ ਵੱਡਾ ਮੁਆਵਜ਼ਾ ਆ। ਇਹ ਤਾਂ ਜਦੋਂ ਆਊਗੇ ਉਦੋਂ ਹੀ ਪਤਾ ਲੱਗੂਗਾ। ਪਰ ਆ ਜਿਹੜਾ ਬੈਂਕਾਂ ਬੂੰਕਾਂ ਵਾਲਾ, ਸੁਸਾਇਟੀਆਂ ਵਾਲਾ ਕਿਹਾ ਵੀ ਕਿਸ਼ਤ ਨਹੀਂ ਦੇਣੀ ਪਊਗੀ, ਇਹ ਨਹੀਂ ਗੱਲ ਬਿਲਕੁਲ ਵੀ ਜਚ ਰਹੀ ਤੁਹਾਡੀ। ਖਾਸ ਕਰਕੇ ਉਹਨਾਂ ਇਲਾਕਿਆਂ ਲਈ ਤਾਂ ਤੁਸੀਂ ਕੁਛ ਕਰੋ ਜਿਹੜੇ ਮੰਨ ਲਓ ਸਾਲ-ਸਾਲ ਲਈ ਫਸਲਾਂ ਹੀ ਨਹੀਂ ਹੋਣੀਆਂ ਜਿੱਥੇ, ਉਹਨਾਂ ਲਈ ਤਾਂ ਮਾਫੀ ਕਰੋ, ਠੀਕ ਆ। ਜਿਹੜੇ ਇਲਾਕਿਆਂ 'ਚ ਹੈਗਾ ਆ, ਚਲੋ ਸਹੀ ਆ, ਉਹਨਾਂ ਨੂੰ ਤਾਂ ਤੁਸੀਂ ਨਾ, ਤੁਸੀਂ ਆਪਣੇ ਬੰਦੇ ਲਾ ਕੇ, ਤੁਹਾਨੂੰ ਪਤਾ ਹੀ ਆ, ਉੱਥੋਂ ਤੁਹਾਨੂੰ ਪਤਾ ਲੱਗ ਹੀ ਜਾਣਾ ਵੀ ਕੌਣ ਝੂਠਾ ਆ, ਕੌਣ ਸੱਚਾ ਆ। ਜੇ ਆਹੀ ਹਾਲ ਰਿਹਾ ਫਿਰ 26 ਦੇ ਵਿੱਚ ਤਾਂ ਫਸਲਾਂ ਹੀ ਨਹੀਂ ਹੋਣੀਆਂ, 27 ਫੇਰ ਆਈ ਲਓ ਮੂਹਰੇ। ਮਿੱਠਾ ਨਾ ਪਾਈਂ, ਹੈਂ।
ਕਿੰਨੇ ਨੂੰ ਗਲਾਸ ਆ ਹੁਣ? ਉਹ ਕਰ ਦੇ ਮੀਡੀਅਮ 70 ਵਾਲਾ ਤਿੰਨ। ਗਰਮੀ ਬਹੁਤ ਹੋ ਗਈ ਅੱਜ। ਇੱਥੇ ਬਹਿ ਜਾਓ। ਜੂਸ ਪੀਣ ਲੱਗੇ ਸੀਗੇ ਜੀ, ਗਰਮੀ ਬੜੀ ਲੱਗ ਰਹੀ ਅੱਜ। ਉੱਧਰੋਂ ਆਏ ਆ ਫਗਵਾੜੇ ਵੱਲੋਂ, ਗਰਮੀ ਹੋ ਗਈ ਆ ਜ਼ਿਆਦਾ। ਜਿੱਦਾਂ ਨਾ ਪਾਣੀ ਜਿਹਾ ਇਹਦਾ ਹੁਣ ਮੰਨ ਲਓ ਜਿਹੜੀ ਭੜਾਸ ਆਈ ਆ ਉਹ ਛੱਡਣੀ ਆ ਧਰਤੀ ਨੇ, ਉਹਦੇ ਕਰਕੇ ਦੁਪਹਿਰਾ ਬਹੁਤ ਭਖਿਆ ਕਰਨਾ ਹੈ 5-7 ਦਿਨ। ਬਸ ਇਹੀ ਆ, ਸਤੰਬਰ ਸਤੰਬਰ ਹੀ ਆ। ਸਤੰਬਰ ਤੋਂ ਬਸ 20 ਕੁ ਦਿਨ ਰਹਿ ਗਏ ਆ, ਠੰਡ ਹੋ ਜਾਣੀ ਆ ਫੇਰ ਤਾਂ ਬਹੁਤ। 5, 5:30 ਹੋਣ ਲੱਗੇ ਆ, ਪੂਰਾ ਦਿਨ ਹਜੇ ਪਿਆ ਆ, ਪੂਰੀ ਗਰਮੀ ਹੋਈ ਪਈ ਆ। ਲਓ ਜੀ, ਹੁਣ ਆਪਾਂ ਆਏ ਆ ਗੋਪਾਲ ਵਾਲਿਆਂ ਦੇ, ਗੋਪਾਲ ਸਵੀਟ ਨਵਾਂ ਸ਼ਹਿਰ। ਥੋੜ੍ਹਾ ਜਿਹਾ ਸਮਾਨ ਲੈਣਾ ਸੀਗਾ ਇੱਥੋਂ। ਗਰਮੀ ਬਹੁਤ ਹੋ ਗਈ ਅੱਜ। ਚਲੋ ਸਹੀ ਆ ਉੱਦਾਂ ਤਾਂ। ਮੈਨੂੰ 1 ਕਿਲੋ ਪਨੀਰ ਪਕੌੜਿਆਂ ਦੀ ਦਿਓ ਪਰਚੀ। ਗੋਪਾਲ ਸਵੀਟ ਨਵਾਂ ਸ਼ਹਿਰ ਜੀ। ਥੋੜ੍ਹਾ ਜਿਹਾ ਆਪਾਂ ਸਮਾਨ ਲੈ ਕੇ ਜਾਣਾ ਸੀਗਾ, ਪ੍ਰਾਹੁਣਿਆਂ ਨੇ ਆਉਣਾ ਘਰ। ਮੈਂ ਫਗਵਾੜਿਓਂ ਹੀ ਆ ਰਿਹਾ ਸਿੱਧਾ। ਭਈਆ, ਹੈਲੋ, ਗਰਮ ਗਰਮ ਨਿਕਾਲਦੇ ਹਾਂ। ਕਿੰਨਾ ਕੁ ਟਾਈਮ ਲੱਗੂ? ਪਨੀਰ ਪਕੌੜੇ ਆ, ਠੀਕ ਆ, ਫਿੰਗਰ ਨਹੀਂ। ਬਾਕੀ ਅੱਜ ਇਦਾਂ ਹੀ ਬਸ ਬਿਜੀ ਰਹੇ ਜੀ, ਇੱਕ ਦੋ ਕੰਮ ਰਹੇ ਤਾਂ ਫਗਵਾੜੇ ਗਏ ਸੀਗੇ, ਉੱਥੇ ਵੀ ਬਸ ਟਾਈਮ ਜਿਹਾ ਹੀ ਨਹੀਂ ਲੱਗਾ ਇਦਾਂ ਹੀ ਬਲੌਗ ਬਣਾਉਣ ਦਾ। ਹੁਣ ਸ਼ਾਮ ਹੀ ਹੋ ਗਈ ਆ, ਤਾਂ ਹੁਣ ਮਾੜਾ ਜਿਹਾ ਮੈਂ ਇੱਥੇ ਆਇਆ ਸੀਗਾ, ਸਮਾਨ ਜਿਹਾ ਲੈਣਾ ਸੀ, ਮਠਿਆਈ ਮਠਿਆਈ, ਘਰ ਪ੍ਰਾਹੁਣਿਆਂ ਨੇ ਆਉਣਾ ਸੀਗਾ। ਤਾਂ ਕੱਲ੍ਹ ਨੂੰ ਹੁਣ ਮਿਲਾਂਗੇ ਕੱਲ੍ਹ ਦੇ ਬਲੌਗ ਦੇ ਵਿੱਚ। ਅੱਜ ਤਾਂ ਕੁਛ ਖਾਸ ਬਣਿਆ ਨਹੀਂਗਾ, ਟਾਈਮ ਹੀ ਬਸ ਇੰਨਾ ਕੁ ਹੀ ਸੀਗਾ, ਭੱਜ ਦੌੜ ਜਿਹੀ 'ਚ ਰਹੇ ਸਾਰੀ ਦਿਹਾੜੀ ਹਨਾ, ਤਾਂ ਕਰਕੇ ਕਾਹਲੀ ਕਾਹਲੀ 'ਚ ਬਲੌਗ ਵੀ ਬਣਿਆ। ਪਤਾ ਨਹੀਂ ਮੇਰੇ ਤੋਂ ਕੀ ਕੀ ਬੋਲ ਹੋਇਆ ਵਿੱਚ ਉਦੋਂ ਜਾਂਦੇ ਤੋਂ। ਬਸ ਬਾਕੀ ਦੇਖਦੇ ਆ ਹੁਣ ਘਰ ਜਾ ਕੇ ਨਿਊਜ਼। ਕਹਿੰਦੇ ਮੋਦੀ ਵੀ ਆਇਆ ਪੰਜਾਬ ਹੁਣ 4 ਕੁ ਵਜੇ, ਵੀ ਕੀ ਕੁਛ ਕਰ ਗਿਆ ਕੀ ਕੁਛ ਨਹੀਂ, ਦੇਖਦੇ ਆ। ਬਾਕੀ ਪੰਜਾਬ ਸਰਕਾਰ ਨੂੰ ਵੀ ਆਪਾਂ ਤਾਂ ਬੇਨਤੀ ਕਰ ਸਕਦੇ ਆ, ਸਾਰੇ ਜਣੇ ਕਰ ਦਿੱਤੀ ਆ। ਬਾਕੀ ਪੰਜਾਬ ਐਨ ਪੈਰਾਂ ਤੇ ਤਾਂ ਹੋਏ ਜਾਣਾ, ਥੋੜੇ ਦਿਨਾਂ 'ਚ ਹੋ ਜਾਣਾ, ਬਸ ਧੁੱਪਾਂ ਨਿਕਲਣ ਲੱਗ ਪਈਆਂ। ਮਹਾਰਾਜ ਭਲੀ ਕਰੇ। ਮਿਲਦੇ ਆ ਜੀ ਅਗਲੇ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।